ਕੀ ਕਰਨ ਲੱਗ ਪਏ ਜੀ ਤੁਸੀਂ ਹੁਣ?
ਰਮਨ, ਆਪਾਂ ਉਦੋਂ ਉੱਧਰ ਨਹੀਂ ਗਏ, ਕਾਰ ਪਾਰਕਿੰਗ 'ਚ ਖੜੀ ਸੀ, ਪਤਾ ਨਹੀਂ ਅੰਦਰ ਗੈਸ ਬਣੇ ਕਿ ਕੀ ਬਣੀ, ਤੇ ਇਹਦੇ ਨਾਲ ਤੇੜ ਚੱਲ ਗਈ। ਆਹ ਦੇਖੋ ਤੁਸੀਂ, ਸਾਰਾ ਇੱਥੋਂ ਲੈ ਕੇ ਤੇ ਧੁਰ ਤੋਂ ਲੈ ਕੇ ਧੁਰ ਤੱਕ, ਮਤਲਬ ਤੇੜ, ਲੰਮੀ ਤੇੜ ਚੱਲ ਗਈ ਸਾਰੇ ਸੀਸੇ 'ਚ।
ਹਾਂਜੀ।
ਤੇ ਮੈਂ ਇੱਕ ਵੀਡੀਓ ਦੇਖੀ ਸੀ, ਉਹ ਨਾ ਮਤਲਬ ਕੁਝ ਪਾਈ ਜਾਂਦਾ ਸੀ ਤੇੜ 'ਚ ਐਂ, ਤੇ ਤੇੜ ਸਾਰੀ ਭਰ ਜਾਂਦੀ ਸੀ, ਸੀਸਾ ਜੁੜ ਜਾਂਦਾ ਸੀ।
ਠੀਕ ਹੈ।
ਉਹ ਕਹਿੰਦੇ ਹੁੰਦੇ ਆ, ਇੱਕ ਸ਼ੀਸ਼ਾ ਤੇ ਦੂਜਾ ਦਿਲ, ਦੋਵੇਂ ਟੁੱਟਦੇ ਜ਼ਰੂਰ ਨੇ ਹਨਾ, ਇਹ ਮੁੜ ਕੇ ਜੁੜਦੇ ਵੀ ਨਹੀਂ। ਪਰ ਇਹ ਆਹ ਸੀਸੀ ਵਾਲੇ ਕਹਿੰਦੇ, ਦਾਅਵਾ ਕਰਦੇ, ਕਹਿੰਦੇ ਸੀਸਾ ਜੋੜ ਦਿੰਦੇ ਆ ਅਸੀਂ। ਤੇ ਅੱਜ ਉਹੀ ਸੀਸਾ ਜੋੜ ਕੇ ਦੇਣੇ ਆ ਵੀ ਜੁੜਦਾ ਕਿ ਨਹੀਂ।
ਕੀ ਚੀਜ਼ ਹੈ ਜੀ ਇਹ?
ਇਹ ਮਤਲਬ ਰਮਨ, ਇਹ ਵਿੰਡਸ਼ੀਲਡ ਟੁੱਟਣ ਤੋਂ ਹੀ ਆ। ਆਹ ਸੀਗੀ, ਆ ਲਿਖਿਆ ਵੀ ਹੋਇਆ ਇਹਦੇ।
ਕਿੱਟ ਹੈ ਜੀ, ਹਨਾ ਇਹ?
ਹਾਂ, ਵਿੰਡਸ਼ੀਲਡ ਉਹ ਕਰਨ ਵਾਲੀ।
ਠੀਕ ਹੈ।
ਵੀ ਜੇ ਟੁੱਟ ਜਾਂਦੀ ਹੈ ਤਾਂ ਰਿਪੇਅਰ ਕਿੱਟ ਵੱਜਦੀ ਆ ਇਹ। ਇਹਦੇ ਨਾਲ ਇੱਕ ਤਾਂ ਆਹ ਦਿੱਤਾ ਹੋਇਆ ਰਮਣੇ, ਮਤਲਬ ਸੀਸੇ ਹੁਣ ਕਈ ਵਾਰੀ ਡਲੀ ਵੱਜ ਜਾਂਦੀ ਆ ਕੋਈ, ਹਨਾ, ਇੱਕ ਥਾਂ ਤੇ ਡਲੀ ਵੱਜ ਜਾਂਦੀ ਤੇ ਉਹਦੇ ਕਾਰਨ ਟੁੱਟ ਜਾਂਦਾ। ਉਹ ਤੇ ਆਪਾਂ ਲਾ ਕੇ, ਇਹ ਆਹ ਲਾ ਕੇ ਤੇ ਇਹਦੇ ਨਾਲ ਆਪਾਂ ਮਤਲਬ ਦਵਾਈ ਪਾ ਸਕਦੇ ਇਹਦੇ 'ਚ, ਆਹ ਕੱਸ ਕੇ ਉੱਤੇ ਐਂ, ਤੇ ਉਹ ਤੇੜਾਂ ਜਿਹੜੀਆਂ ਭਰ ਜਾਂਦੀਆਂ ਨੇ। ਤੇ ਇੱਕ ਜਿਵੇਂ ਹੁਣ ਆਹ ਲੰਮੀ ਤੇੜ ਚੱਲੀ ਹੋਈ ਤਾਂ ਉਹਦੇ ਲਈ ਦਿੱਤੇ ਹੋਏ ਆ ਪੇਪਰ ਜੀ।
ਹੋ ਜਾਊਗੀ ਜੀ ਇਹਦੇ ਨਾਲ ਸਾਫ਼? ਮੈਨੂੰ ਤਾਂ ਲੱਗਦਾ।
ਵੇਖੋ ਯਾਰ, ਦੇਖਦੇ ਆ ਹੁਣ। ਆਹ ਪੇਪਰ ਪਹਿਲਾਂ ਲਾਇਆ ਹੋਇਆ, ਆਪਾਂ ਰਿਜ਼ਲਟ ਇਹ ਵੀ ਚੈੱਕ ਕਰਾਂਗੇ, ਓਨੇ ਆਪਾਂ ਉੱਤੇ ਵੀ ਲਾ ਦਈਏ। ਇਹ ਬਸ ਦੋਸਤੋ ਕਹਿੰਦੇ ਵੀ ਜਿਵੇਂ ਹੁਣ ਤੇੜ ਚੱਲ ਗਈ ਐ ਤੇ ਇਹ ਤੇੜ 'ਚ ਆਪਾਂ ਐਸ ਲੋਡ ਕਰਕੇ ਐਂ ਭਰ ਦੇਣਾ।
ਠੀਕ।
ਇਹ ਐਂ ਕਰਕੇ ਤੇੜ 'ਚ ਭਰ ਦੇਣਾ ਆਪਾਂ ਇਹਨੂੰ, ਤੇ ਉੱਤੋਂ ਆਪਾਂ ਇਹਨੂੰ ਕਵਰ ਕਰ ਦੇਣਾ ਕਿਸੇ ਵੀ ਪੋਲੀ, ਮਤਲਬ ਆਹ ਪੇਪਰ ਨਾਲ।
ਫੈਵੀਕਵਿਕ ਵਰਗੀ ਹੈ ਜੀ, ਹਨਾ?
ਹਾਂ, ਫੈਵੀਕਵਿਕ ਵਰਗੀ ਗਮ ਜੀ ਆ ਰਮਣੇ ਇਹ।
ਠੀਕ ਹੈ।
ਆਹ ਦੇਖੋ, ਜਿਵੇਂ ਹੁਣ ਆਪਾਂ ਤੇੜ ਤੇ ਲਾਤੀ, ਠੀਕ ਹੈ।
ਹੱਥ ਨੂੰ ਤਾਂ ਨਹੀਂ ਚਿਪਕਦੀ ਜੀ?
ਨਹੀਂ ਨਹੀਂ, ਹੱਥ ਨੂੰ ਨਹੀਂ ਚਿਪਕਦੀ ਰਮਣੇ। ਆਹ ਦੇਖੋ ਜੀ, ਹੁਣ ਨੇੜੇ ਕਰਕੇ ਦਿਖਾ ਦਿਓ ਆਪਣੇ ਦੋਸਤਾਂ ਨੂੰ। ਆਹ ਤੇੜ ਤੇ ਆਪਾਂ ਲਾਤੀ ਦੋਸਤੋ, ਤੇ ਐਂ ਕਰਕੇ ਆ ਪਿੱਛੇ ਆਪਾਂ ਇੱਧਰ ਪੇਪਰ ਵੀ ਲਾਏ ਹੋਏ ਨੇ।
ਇਹ ਪੇਪਰ ਨਾਲ ਹੀ ਆਏ ਸੀ ਜੀ, ਹਨਾ?
ਇਹ ਨਾਲ ਹੀ ਮਿਲਦੇ ਪੰਜ ਚਾਰ ਪੇਪਰ ਜਿਹਦੇ, ਜੇ ਹੁਣ ਕੋਈ ਤੇੜ ਚੱਲ ਜਾਂਦੀ ਹੈ ਹਨਾ, ਤਾਂ ਆਪਾਂ ਇਹ ਪੇਪਰ ਜਿਹੜੇ ਉੱਤੇ ਲਾ ਦੇਣੇ ਆ। ਐਂ ਲਾ ਕੇ ਜਿਵੇਂ ਹੁਣ ਆਹ ਆਪਾਂ ਲਾਤੀ ਗਮ ਜੀ।
ਇਹ ਹੁਣ ਜਿਵੇਂ ਧੁੱਪ 'ਚ ਖੜੀ ਰਹੀ ਜੀ, ਗੈਸ ਬਣ ਗਈ ਅੰਦਰ, ਉਹਦੀ ਵਜ੍ਹਾ ਕਰਕੇ ਇਹ ਤਰੇੜ ਆ ਗਈ ਇਹ ਤੇ, ਹਨਾ ਜੀ?
ਹਾਂਜੀ, ਉਹ ਧੁੱਪ ਦੀ ਵਜ੍ਹਾ ਕਰਕੇ ਤਰੇੜ ਆ ਗਈ। ਆਹ ਦੇਖੋ ਜੀ, ਹੁਣ ਇੱਥੇ ਤਾਂ ਮਤਲਬ ਲਾਤੀ ਆਪਾਂ, ਇਹ ਇਕੱਠਾ ਕਰ ਦਈਏ ਇਹਨੂੰ। ਇਹ ਐਂ ਕਰਕੇ ਆ ਪੇਪਰ ਜਿਹੜੇ ਉੱਤੇ ਲਾ ਦੇਣੇ ਆ ਰਮਣ ਦੇ।
ਠੀਕ ਹੈ ਜੀ।
ਤੇ ਪੇਪਰ ਲਾ ਕੇ ਇੱਥੇ ਨਾ ਇੱਕ ਪੋਚਾ ਜਿਹਾ ਪਿਆ ਸੀਗਾ, ਆ ਰਿਹਾ, ਇਹ ਆ ਵੀ ਨਾਲ ਮਿਲਦਾ ਇਹਦੇ ਰਮਨ। ਤੇ ਇਹਦੇ ਨਾਲ ਆਪਾਂ ਇਹ ਮਤਲਬ ਇਹਦੇ ਉੱਤੇ ਫੇਰ ਦੇਣਾ ਹੈ ਚੰਗੀ ਤਰ੍ਹਾਂ, ਜਿਹੜਾ ਵਿੱਚ ਰਚ ਜੇ ਉਹਦੇ ਤੇੜ ਦੇ।
ਠੀਕ ਹੈ ਜੀ।
ਤੇ ਐਸ ਲੋਟ ਕਰਕੇ ਐਂ ਇਹ ਪੋਚਾ ਆਪਾਂ ਮਾਰ ਦੇਣਾ ਇਹਦੇ ਤੇ। ਆਹ ਦੇਖ ਰਮਨ, ਹੁਣ ਇੱਥੇ ਆਪਾਂ ਲਾਇਆ ਸੀ ਇੱਥੇ ਲਾਇਆ ਸੀਗਾ ਆਪਾਂ, ਦੇਖ ਭਰੀ ਹੈ ਨਾ ਥੋੜੀ ਜੀ।
ਜਾਂਦਾ ਨਾ। ਹਾਂਜੀ, ਲੱਗਦੀ ਹੈ ਨਾ।
ਮਤਲਬ ਐਸ ਲੋਟ ਹੈਗਾ ਇਹਦਾ ਸਿਸਟਮ, ਤੇ ਲਾ ਕੇ ਆਪਾਂ ਐਸ ਲੋਟ ਇਹਨੂੰ ਛੱਡ ਦੇਣਾ ਕੁਝ ਸਮੇਂ ਲਈ।
ਠੀਕ ਹੈ ਜੀ।
ਤੇ ਦੇਖਦੇ ਹਾਂ ਬਾਕੀ ਕੀ ਰਿਜ਼ਲਟ ਨਿਕਲਦਾ, ਹਾਲੇ ਤੱਕ ਆਪਾਂ ਲਾਈ ਆ। ਰਮਨ, ਤੇੜ ਨਾ ਦਿਖਦੀ ਤਾਂ ਹੈ, ਪਰ ਪਹਿਲਾਂ ਨਾਲੋਂ ਘੱਟ ਦਿਖਣ ਲੱਗ ਗਈ ਦੋਸਤੋ, ਮਤਲਬ ਕੁਛ ਨਾ ਕੁਛ ਫਰਕ ਪਿਆ ਗਾ ਇਹਦੇ ਨਾਲ। ਤੇ ਮਤਲਬ ਜੋੜਦੀ ਤਾਂ ਹੈ ਵੀ ਜਮਾਂ ਉਵੇਂ ਤਾਂ ਨਹੀਂ ਜੋੜਦੀ ਸੀਸੇ ਨੂੰ ਦੋਸਤੋ, ਵੀ ਥੋੜਾ ਥੋੜਾ ਪਤਾ ਤਾਂ ਲੱਗਦਾ, ਪਰ ਇੱਕ ਵੀ ਐਂ ਆ ਵੀ ਚਲੋ ਮਨ ਟਿਕਾਉਣ ਜਿਹਾ ਹੈਗਾ ਇਹਦੇ ਨਾਲ। ਮਾੜਾ ਮੋਟਾ ਬ੍ਰੇਕ ਆ ਕਿਤੇ ਆਪਣਾ ਵੀ ਬਾਹਲਾ ਨਹੀਂ ਤਿੜਕਿਆ ਹੈਗਾ ਤਾਂ ਆਪਾਂ ਕੰਮ ਚਲਾ ਸਕਦੇ ਆ। ਜੇ ਮਤਲਬ ਜ਼ਿਆਦਾ ਹੀ ਤਿੜਕ ਗਿਆ ਦੋਸਤੋ, ਉੱਥੇ ਨਹੀਂ ਇਹ ਚੀਜ਼ ਕੰਮ ਕਰਦੀ। ਐਂ ਜਿਵੇਂ ਹੁਣ ਮਾੜਾ ਮੋਟਾ ਕਿਤੇ ਕੋਈ ਡਲੀ ਵੱਜ ਗਈ ਕੋਈ, ਹਨਾ, ਕਈ ਵਾਰੀ ਟਰੱਕ ਡਲੀ ਮਾਰਦੇ ਹੈਗੇ, ਉਹ ਜਗ੍ਹਾ ਤੇ ਤਾਂ ਇਹ ਕੰਮ ਕਰ ਜਾਂਦੀ ਆ ਦੋਸਤੋ। ਪਰ ਵੀ ਮਤਲਬ ਇੰਨੀ ਕਾਮਯਾਬੀ ਨਹੀਂ ਹੈਗੀ ਵੀ ਆਪਾਂ ਕਹੀਏ ਵੀ ਜਮੀ ਸੀਸੇ ਨੂੰ ਐ ਫੈਵੀਕਵਿਕ ਵਾਂਗੂ ਜੋੜ ਦੂਗੀ ਇਹ।
ਉਹ ਚੀਜ਼ ਨਹੀਂ ਵੀ। ਵੈਸੇ ਠੀਕ ਆ ਦੋਸਤੋ, ਕੰਮ ਚਲਾਊ ਕੰਮ ਹੈਗਾ ਤੇ ਮਾੜਾ ਮੋਟਾ ਤਿੜਕਿਆ ਤਾਂ ਆਪਾਂ ਇਹਨੂੰ ਵਰਤ ਸਕਦੇ ਆ। 400-500 ਦੀ ਫਲਿੱਪਕਾਰਟ ਤੋਂ, ਐਮਾਜ਼ੋਨ ਤੋਂ ਵਿੰਡਸ਼ੀਲਡ ਰਿਪੇਅਰ ਦੇ ਨਾਂ ਤੇ ਭਰ ਕੇ ਆਪਾਂ ਕਿੱਟ ਕੱਢ ਸਕਦੇ ਆ। ਮਹਿੰਗੀਆਂ ਵੀ ਆਉਂਦੀਆਂ ਨੇ, ਉਹਨਾਂ ਦਾ ਕੋਈ ਫਾਇਦਾ ਨਹੀਂ, ਵੈਸੇ ਸੇਮ ਹੀ ਚੀਜ਼ ਹੁੰਦੀ ਹੈ। 400-500 ਦੀ ਇਹ ਆ ਜਾਂਦੀ ਆ ਤੇ ਤੇੜਾਂ ਮਤਲਬ ਇਹ ਭਰ ਦਿੰਦੀ ਹੈ। ਜਿਵੇਂ ਦੋਸਤੋ ਹੁਣ ਕਿਸੇ ਐਂਗਲ ਜੇ ਤੋਂ ਤਾਂ ਦਿਖਦੀ ਹੈ ਤੇੜ, ਪਹਿਲਾਂ ਤਾਂ ਮਤਲਬ ਹਰੇਕ ਥਾਂ ਤੋਂ ਦਿਖਦੀ ਸੀ, ਪਰ ਹੁਣ ਜੇ ਐਂ ਟੇਢਾ ਦੇਖਦੇ ਹਾਂ ਆਪਾਂ, ਸਾਈਡ ਤੋਂ ਦੇਖਦੇ ਹਾਂ ਤਾਂ ਤੇੜ ਨਹੀਂ ਦਿੰਦੀ, ਤੇ ਐਂ ਉੱਤੋਂ ਦੇਖਦੇ ਹਾਂ ਜਿਵੇਂ ਉੱਤੋਂ ਵੀ ਨਹੀਂ ਦਿੰਦੀ, ਐਂ ਟੇਢ ਜੀ ਤੋਂ ਥੋੜੀ ਥੋੜੀ ਤੇੜ ਦਿੰਦੀ ਹੈ।
ਹਾਂਜੀ।
ਮਤਲਬ ਪਤਾ ਲੱਗਦਾ।
ਭਰੀ ਜੀ ਲੱਗਦੀ ਆ ਵੀ ਭਰ ਜੇਗੀ।
ਪਰ ਦੋਸਤੋ ਵੀ ਠੀਕ ਹੈ ਵੀ ਇੱਕ ਜੇ ਆਪਾਂ ਮੰਨ ਕੇ ਚੱਲੋ ਵੀ ਮਾੜਾ ਮੋਟਾ ਡੰਗ ਲਾਉਣ ਵਾਲਾ ਕੰਮ ਕਰਨਾ ਤਾਂ ਉੱਥੇ ਆਪਾਂ ਇਹਦੇ ਤੋਂ ਕੰਮ ਲੈ ਸਕਦੇ ਹਾਂ। ਤੇ ਊਂ ਦੋਸਤੋ ਮਤਲਬ ਪੱਕਾ ਇਲਾਜ ਤਾਂ ਨਹੀਂ ਆਪਾਂ ਕਹਿ ਸਕਦੇ ਵੀ ਪੱਕਾ ਜਮਾ ਹਨਾ ਬੰਦ ਕਰ
ਵੀ ਐਂ ਪਤਾ ਹੀ ਨਾ ਲੱਗੂਗਾ ਇੱਥੋਂ ਫੁੱਟਿਆ ਸੀ ਜਾਂ ਨਾ।
ਹਾਂ, ਵੀ ਉਹ ਚੀਜ਼ ਨਹੀਂ।
ਫੁੱਟਿਆ ਨਹੀਂ, ਮਤਲਬ ਤਰੇੜ ਕਹਿ ਸਕਦੇ ਹਾਂ, ਤਰੇੜ ਨੂੰ ਠੀਕ ਕਰ ਸਕਦਾ।
ਤਰੇੜ ਨੂੰ ਠੀਕ ਕਰ ਸਕਦੀ ਆ, ਫੁੱਟੇ ਨੂੰ ਨਹੀਂ ਜੋੜਦੀ ਦੋਸਤੋ ਹਨਾ। ਫੁੱਟੇ ਨੂੰ ਤਾਂ ਕੋਈ ਚੀਜ਼ ਨਹੀਂ ਸੀਸੇ ਨੂੰ ਕੰਚ ਨੂੰ ਜੋੜ ਸਕਦੀ। ਤੇ ਪਰ ਵੀ ਇੱਕ ਕੰਮ ਚਲਾਊ ਕੰਮ ਹੈਗਾ ਦੋਸਤੋ। ਉਦੋਂ ਬਾਅਦ ਮਤਲਬ ਜਦੋਂ ਆਪਾਂ ਉਹ ਕਰ ਲਿਆ, ਆਹ ਲਾਤਾ, ਤਾਂ ਉਦੋਂ ਬਾਅਦ ਇਹਨੂੰ ਆਪਾਂ ਸਾਫ਼ ਕਰ ਦੇਣਾ ਕਿਸੇ ਕੱਪੜੇ ਨਾਲ ਜਾਂ ਆਪਾਂ ਕਿਸੇ ਮੰਨ ਕੇ ਚੱਲੋ ਗਿੱਲੇ ਪਾਣੀ ਨਾਲ, ਜਾਂ ਆਹ ਵਾਈਪਰ ਜੀ ਮਾਰ ਦੇਣਾ ਜਿਹੜਾ ਇਹਦੇ ਨਾਲ ਦਿੱਤਾ।
ਲਹਿ ਜਾਂਦਾ ਜੀ ਇਹਦੇ ਨਾਲ?
ਹਾਂ, ਲਹਿ ਜਾਂਦਾ ਜੀ। ਤੇ ਐ ਲੋਡ ਕਰਕੇ ਇਹ ਉਤਲਾ ਲਹਿ ਜਾਊਗਾ। ਬੱਤੀਆਂ ਬਣ ਬਣ ਜਿਵੇਂ ਮੈਲ ਲਹਿੰਦੀ ਹੁੰਦੀ ਆ ਪਿੰਡੇ ਤੋਂ, ਤੇ ਉਵੇਂ ਇਹਨੇ ਲਹਿ ਜਾਣਾਗਾ।
ਠੀਕ ਹੈ ਜੀ।
ਤੇ ਪਰ ਦੋਸਤ
ਤਾਂ ਇਸ ਮਾਂ ਕਿਤੇ ਐਵੇਂ ਨਾ ਰਹਿ ਜੇ, ਕਿਤੇ ਭੈੜਾ ਲੱਗੇ, ਲਹਿ ਜੂ ਪਰ ਹਨਾ।
ਲਹਿ ਜੂਗਾ ਜੀ, ਲਹਿ ਜੂਗਾ, ਇਹ ਗਿੱਲਾ ਕਰਕੇ ਲਹਿ ਜੂਗਾ ਕੁਛ। ਹਾਂ, ਵਾਈਪਰ ਦੂਜਾ ਮਾਰਤਾ, ਦੋ ਚਾਰ ਵਾਰੀ ਲਹਿ ਜਾਣਾ ਇਹਨੇ। ਤੇ ਪਰ ਦੋਸਤੋ ਵੀ ਇੱਕ ਗੱਲ ਆ, ਤੇੜ ਦੋਸਤੋ ਲਓ ਤੁਹਾਨੂੰ ਮੈਂ ਦਿਖਾਵਾਂ ਵੀ ਮਤਲਬ ਐਂ ਦੇਖਦੇ ਆਪਾਂ, ਆਹ ਦੇਖੋ ਤੁਸੀਂ ਤੇੜ ਦੇਖੋ, ਮਤਲਬ ਕਿੱਥੇ ਦਿਖਦੀ ਆ ਤੁਹਾਨੂੰ?
ਦਿੱਤਾ ਹੋਇਆ ਜੀ ਕਿੱਧਰ?
ਨਹੀਂ ਦਿਖ ਰਹੀ ਨਾ ਆਹ ਥਾਂ ਤੇ। ਤੇ ਐਂ ਤੇ ਟੇਢ ਚ ਆ ਕੇ ਦਿਖੂਗੀ ਤੇ ਐਂ ਜਮਾ ਟੇਢ ਚ ਫੇਰ ਨਹੀਂ ਦਿਖਦੀ। ਆਹ ਦੇਖੋ, ਇੱਥੇ ਤੁਹਾਨੂੰ ਕੋਈ ਤੇੜ ਨਹੀਂ ਦਿਖਣੀ, ਇੱਥੋਂ ਜੇ ਦਿਖੂਗੀ ਤੇ ਉੱਤੋਂ ਵੀ ਨਹੀਂ ਦਿਖਣੀ। ਮਤਲਬ ਹਾਂ, ਸਾਫ਼ ਹੋ ਗਿਆ।
ਸਾਫ਼ ਹੋ ਗਿਆ ਓਏ ਹਨਾ।
ਤੇ ਹੁਣ ਆਪਾਂ ਇਹ ਚਲੋ ਜਿੱਥੇ ਜਿੱਥੇ ਲੱਗਿਆ ਹੋਇਆ ਦੋਸਤੋ ਸਾਰੀ ਗੰਮ ਜੀ ਪੱਟ ਦਿਆਂਗੇ ਜਦੋਂ ਸੁੱਕ ਗਈ। ਲੈ ਰਮਨ ਪੱਟ ਦਈਏ।
ਮੈਂ ਤਾਂ ਕਹਿੰਦੀ ਗੁੱਡੀ ਜਿੱਥੇ ਦੀਂਦਾ ਉੱਥੇ ਹੋਰ ਲਾ ਦਿਓ ਜੀ, ਮੈਨੂੰ ਤਾਂ ਲੱਗਦਾ ਵਧੀਆ ਰਿਜ਼ਲਟ ਹੀ ਆਊਗਾ। ਨਹੀਂ ਦਿਸ ਰਹੀ ਇਧਰੋਂ ਸਾਹਮਣੇ ਤਾਂ ਬਿਲਕੁਲ ਵੀ ਨਹੀਂ ਪਤਾ ਲੱਗ ਰਿਹਾ।
ਇੱਥੋਂ ਵੀ ਨਹੀਂ ਦਿਖ ਰਹੀ ਰਮਣੇ, ਦਿਖਣੋਂ ਤਾਂ ਹਟ ਗਈ ਤੇੜ, ਇੱਥੋਂ ਨਹੀਂ ਦਿਖ ਰਹੀ। ਬਸ ਇੱਥੋਂ ਇੱਕ ਐਂਗਲ ਜੇ ਤੋਂ ਦੀਂਦੀ ਆ, ਮਾੜੀ ਮੋਟੀ ਤਾਂ ਦਿਖੂਗੀ। ਤੇ ਵੀ ਊਂ ਵੀ ਐਵੇਂ ਪੱਕਾ ਕੰਮ ਤਾਂ ਨਹੀਂ ਹੈਗਾ ਵੀ ਡੰਗ ਲਾਊ ਕੰਮ ਚਲਾ ਸਕਦੇ ਆਪਾਂ।
ਪਹਿਲਾਂ ਬਾਹਲਾ ਜ਼ਿਆਦਾ ਪਤਾ ਲੱਗਦਾ ਸੀਗਾ, ਹੁਣ ਸਾਹਮਣੇ ਖੜੇ ਤੋਂ ਲੱਗਦਾ ਹੀ ਨਹੀਂ ਜੀ ਵੀ ਕੋਈ ਤਰੇੜ ਆਈ ਸੀ।
ਵੀ ਓਨਾ ਪਤਾ ਨਹੀਂ ਲੱਗਦਾ ਹੁਣ। ਹਾਂ, ਸਾਹਮਣੇ ਖੜੇ ਤੋਂ ਨਹੀਂ ਪਤਾ ਲੱਗਦਾ। ਤੇ ਦੋਸਤੋ ਤੁਸੀਂ ਮਤਲਬ ਐਮਾਜ਼ੋਨ, ਫਲਿੱਪਕਾਰਟ ਤੋਂ ਜੇਕਰ ਸ਼ੀਸ਼ਾ ਤੁਹਾਡੀ ਕਾਰ ਦਾ ਟੁੱਟਿਆ ਹੋਇਆ ਤਾਂ ਤੁਸੀਂ ਮੰਗਾ ਸਕਦੇ ਹੋ। ਬਾਕੀ ਦੋਸਤੋ ਅਸੀਂ ਆਪਦਾ ਤਜਰਬਾ ਸਾਂਝਾ ਕੀਤਾ ਜੀ ਇਹਦੇ 'ਚ, ਹੈ ਨਾ। ਬਾਕੀ ਟੁੱਟਿਆ ਹੋਇਆ ਸੀ ਸ਼ੀਸ਼ਾ, ਚਲੋ ਮੈਂ ਕਿਹਾ ਵਰਤ ਕੇ ਦੇਖ ਲੈਂਦੇ, ਨਹੀਂ ਸ਼ੀਸ਼ਾ ਤਾਂ ਆਪਾਂ ਨਵਾਂ ਪਵਾ ਹੀ ਲੈਣਾ ਵੀ 400-500 ਦੀ ਚੀਜ਼ ਹੈ, ਜੇ ਕਿ ਡੰਗ ਕੰਮ ਚਲਾਤਾ ਤਾਂ ਆਪਣਾ ਕੀ ਜਾਂਦਾ ਗਾ। ਤੇ ਦੋਸਤੋ ਮਤਲਬ ਤੁਸੀਂ ਮਾੜੀ ਮੋਟੀ ਤੇੜ ਤੇ ਵਰਤ ਕੇ ਦੇਖ ਸਕਦੇ ਹੋ, ਬਾਹਲਾ ਟੁੱਟਿਆ ਨਾ ਵਰਤਿਓ। ਬਾਕੀ ਦੋਸਤੋ ਵੀਡੀਓ ਵਧੀਆ ਲੱਗੀ ਅੱਗੇ ਜਰੂਰ ਸ਼ੇਅਰ ਕਰ ਦਿਓ ਜੀ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।